ਯੂਨਾਈਟਿਡ ਵੈਲਫੇਅਰ ਸੁਸਾਇਟੀ ਦੇ ਸਹਿਯੋਗ ਦੇ ਨਾਲ ਬਠਿੰਡਾ ਦੇ ਖੇਡ ਸਟੇਡੀਅਮ ਦੇ ਨੇੜੇ ਕਰਪਾਲ ਆਸ਼ਰਮ ਦੇ ਵਿੱਚ ਲਗਾਇਆ ਗਿਆ ਵਿਸ਼ਾਲ ਖੂਨਦਾਨ ਕੈਂਪ ਅਤੇ ਵੱਡੀ ਗਿਣਤੀ ਦੇ ਵਿੱਚ ਸਵੈ ਇੱਛਾ ਦੇ ਨਾਲ ਖੂਨਦਾਨ ਯਾਨੀ ਕੀਤਾ ਆਪਣਾ ਖੂਨਦਾਨ ਸ਼ਾਵਣ ਕਰਪਾਲ ਰੋਹਾਨੀ ਮਿਸ਼ਨ ਦੇ ਜਨਰਲ ਇੰਚਾਰਜ ਭពਿੰਦਰ ਸਿੰਘ ਨੇ ਐਤਵਾਰ ਨੂੰ 1 ਵਜੇ ਦੇ ਲਗਭਗ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਕਰਪਾਲਾ ਸ਼ਰਨ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਇਹ ਉਹਨਾਂ ਦਾ 8ਵਾਂ ਕੈਂਪ ਹੈ ਜਿਸ ਦੇ ਵਿੱਚ ਉਹਨਾਂ ਵੱਲੋਂ ਹੋਰ ਵੀ ਇਸ ਤਰ੍ਹਾਂ ਦੀ ਸਮਾਜ ਸੇਵਾ ਦੀ ਕਮੇੜੀ ਆਪਣਾ ਕੀਤੀ ਜਾ ਰਹੀ ਹੈ ਤੇ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਖੇਡ ਸਟੇਡੀਅਮ ਦੇ ਨੇੜੇ ਕਰਪਾਲਾ ਸ਼ਰਨ ਦੇ ਵਿੱਚ ਇਹ 8ਵਾਂ ਕੈਂਪ ਜਿਹੜਾ ਉਹ ਲਗਾਇਆ ਗਿਆ ਜਿਸ ਦੇ ਵਿੱਚ ਬਠਿੰਡਾ ਸਿਵਲ ਹਸਪਤਾਲ ਦੀ ਬਲੱਡ ਬੈਂਕ ਦੀ ਟੀਮ ਨੇ ਸਾਰਾ ਖੂਨ ਅਕੱਤਰ ਕੀ ਦਾ ਸਿਚਨ ਦਿਖਾ ਰਿਹਾ ਹਾਂ ਬਠਿੰਡਾ ਦੇ ਖੇਡ ਸਟੇਡੀਅਮ ਦੇ ਨੇੜੇ ਕਰਪਾਲ Ashram ਦੀਆਂ ਇਹ ਸਾਰੀਆਂ ਤਸਵੀਰਾਂ ਜਿੱਥੇ ਇੱਕ ਵਿਸ਼ਾਲ ਖੂਨਦਾਨ ਕੈਂਪ ਇਹਨਾਂ ਵੱਲੋਂ ਲਗਾਇਆ ਗਿਆ ਹੈ। ਭਾਈ ਸਾਹਿਬ ਕੀ ਨਾਮ ਹੈ ਕੀ ਕਹਿਣਾ ਚਾਹੋਗੇ? ਹਾਂ ਜੀ ਮੇਰਾ ਨਾਮ ਭਪਿੰਦਰ ਸਿੰਘ ਹੈ। ਸਾਵਨ ਕਿਰਪਾ ਰਹਾਣੀ ਮਿਸ਼ਨ ਦੇ ਵੱਲੋਂ ਮੈਨੂੰ ਜੂਨੀਅਰ ਚਾਰੀ ਦੀ ਸੇਵਾ ਵਕੀ ਹੋਈ ਹੈ। ਔਰ ਅੱਜ ਇਸ ਬਠਿੰਡਾ Ashram ਚ ਆਉਣ ਦਾ ਮੌਕਾ ਮਿਲਿਆ ਕਿਉਂਕਿ ਸਾਡੇ ਕਰਪਾਲਾ Ashram ਬਠਿੰਡਾ ਦੇ ਵੱਲੋਂ ਬਲੱਡ ਡੋਨੇਸ਼ਨ ਕੈਂਪ ਦਾ ਅਰੇਂਜਮੈਂਟ ਕੀਤਾ ਗਿਆ ਸੀਗਾ ਔਰ ਇਹ 8ਵਾਂ ਬਲੱਡ ਡੋਨੇਸ਼ਨ ਕੈਂਪ ਹੈ ਇਸ ਤੋਂ ਪਹਿਲਾਂ 7 ਲੱਜ ਚੁੱਕੇ ਨੇ ਔਰ ਕਿਰਪਾਲਾ ਆਸ਼ਰਮ ਬਠਿੰਡਾ ਬਹੁਤ ਵੱਧ ਚੜਕੇ ਜੋ ਸਮਾਜ ਦੀਆਂ ਸੇਵਾਵਾਂ ਨੇ ਉਹਦੇ ਵਿੱਚ ਯੋਗਦਾਨ ਦੇ ਰਹੇ ਨੇ ਹਿੱਸਾ ਪਾ ਰਹੇ ਨੇ ਕਿਸੇ ਵੀ ਤਰੀਕੇ ਦੀ ਕੋਈ ਨੈਚੁਰਲ ਕਲੈਂਪਟੀ ਆ ਜਾਂਦੀ ਹੈ ਉਸ ਦੇ ਵਿੱਚ ਵੀ ਸਾਡਾ ਜਿਹੜਾ ਸਾਵਨ ਕਿਰਪਾ ਰੋਹਾਨੀ ਮਿਸ਼ਨ ਹੈ ਤੇ ਵੱਧ ਚੜਕੇ ਅੱਗੇ ਹੁੰਦਾ ਹੈ ਕਿ ਉਤਰਾਖੰਡ ਚ ਤਰਾਸਦੀ ਹੋਈ ਸੀ ਉੱਥੇ ਵੀ ਸਾਵਨ ਕਿਰਪਾ ਰੋਹਾਨੀ ਮਿਸ਼ਨ ਦੇ ਵੱਲੋਂ ਅੱਗੇ ਵੱਧ ਚੜਕੇ ਹਿੱਸਾ ਦਿੱਤਾ ਗਿਆ ਗੁਜਰਾਤ ਦੇ ਵਿੱਚ ਕੋਕਮਪਾਇਆ ਸੀਗਾ ਚਾਲ ਆਇਆ ਜਿਹੜਾ ਉਸ ਦੇ ਵਿੱਚ ਵੀ ਮਿਸ਼ਨ ਦੇ ਵੱਲੋਂ ਬਹੁਤ ਵੱਧ ਚੜ੍ਹ ਕੇ ਸੇਵਾਵਾਂ ਕੀਤੀਆਂ ਗਈਆਂ ਸੀ। ਇਹ ਤਾਂ ਕਹਿਣ ਤੋਂ ਪਾਵਾ ਹੈ ਕਿ ਜੋ ਸਬੂਤ ਕਿਰਪਾ ਰੋਹਾਨੀ ਮਿਸ਼ਨ ਹੈ ਇਹ ਕਿਸੇ ਵੀ ਤਰੀਕੇ ਦੀਆਂ ਸਮਾਜ ਦੇ ਵਿੱਚ ਜਿਹੜੀਆਂ ਸੇਵਾਵਾਂ ਨੇ ਕੋਈ ਫਿਜ਼ਿਕਲੀ ਜੋ ਡਿਸੇਬਲਡ ਹੈਗੇ ਨੇ ਉਹਨਾਂ ਦੇ ਵਾਸਤੇ ਵੀ ਮਿਸ਼ਨ ਦੇ ਵੱਲੋਂ ਟਾਈਮ ਟੂ ਟਾਈਮ ਕੈਂਪ ਲਗਾ ਕੇ ਉਹਨਾਂ ਨੂੰ ਤੋਂ ਸਾਈਕਲ ਜੰਨੇ ਛੋੜੇ ਹੈਂਡੀਕੈਪਡ ਵਾਸਤੇ ਉਹ ਮੁਹੱਈਆ ਕਰਾਇਆ ਜਾਂਦੇ ਨੇ। ਤਾਂ ਜਿਸ ਵੀ ਤਰੀਕੇ ਨਾਲ ਸਮਾਜ ਦੀ ਸੇਵਾ ਕੀਤੀ ਜਾ ਸਕਦੀ ਹੈ ਉਸ ਤਰੀਕੇ ਨਾਲ ਕਰਦੇ ਬਿਰਧ ਆਸ਼ਰਮ ਹੈ। ਉੱਥੇ ਕੋਈ ਅਨਾਜ ਮੁਹैया ਕਰਾਇਆ ਜਾਂਦਾ ਜਿਸ ਤਰੀਕੇ ਦੀ ਜਰੂਰਤ ਹੁੰਦੀ ਆ ਉਹ ਸਾਰੀ ਚੀਜ਼ਾਂ ਮੁਹैया ਕਰਾਈਆਂ ਜਾਂਦੀਆਂ ਤਸਾਵਰ ਕਰਪਾਰ ਰੋਹਾਨੀ ਮਿਸ਼ਨ ਵੱਚੜ ਕੇ ਇਹਨਾਂ ਸਾਰਿਆਂ ਦੇ ਜੀਸਾ ਲੈਂਦਾ ਔਰ ਸਾਵਨ ਕਰਪਾਰ ਰੋਹਾਨੀ ਮਿਸ਼ਨ ਦਾ ਜਿਹੜਾ ਸਭ ਤੋਂ ਵੱਡਾ ਏਮ ਹੈ ਉਹ ਹੈ ਕਿ ਇਨਸਾਨ ਆਪਣੇ ਆਪ ਨੂੰ ਸਹੀ ਮੈਨੇ ਦੇ ਵਿੱਚ ਇਨਸਾਨ ਸਮਝੇ ਕਿਉਂਕਿ ਇਨਸਾਨ ਇੱਕ ਬਹੁਤ ਵੱਡਾ ਮਕਸਦ ਲੈ ਕੇ ਆਇਆ ਸੰਸਾਰ ਦੇ ਅੰਦਰ ਔਰ ਇਨਸਾਨ ਨੂੰ ਹੀ ਇਹ ਪ੍ਰਮਾਤਮਾ ਵੱਲੋਂ ਬਖਸ਼ਿਸ਼ ਹੋਈ ਹੈ ਔਰ ਇਹ ਮੌਕਾ ਮਿਲਿਆ ਪ੍ਰਮਾਤਮਾ ਦੇ ਨਾਲ ਇਕਮਿਕ ਹੋਣ ਦਾ ਔਰ ਸਾਡੇ ਮਿਸ਼ਨ ਦੇ ਮੌਜੂਦਾ ਸੰਸਰਕਾਰ ਪਰਮ ਸੰਤ ਰਜਿੰਦਰ ਸਿੰਘ ਜੀ ਮਾਰਾ ਉਹ ਦੇਸ਼ ਵਿਦੇਸ਼ ਦੇ ਵਿੱਚ ਭ੍ਰਮਣ ਕਰਕੇ ਵਿਛੜੀਆਂ ਰੂਹਾਂ ਨੂੰ ਪਰਮਾਤਮਾ ਦੇ ਨਾਲ ਜੋੜ ਰਹੇ ਨੇ ਔਰ ਸਾਨੂੰ ਸਹੀ ਮੈਨੇ ਦੇ ਵਿੱਚ ਇਨਸਾਨ ਬਣੰਦਾ ਹੋ ਇੱਕ ਪਾਠ ਦੇ ਰਹੇ ਨੇ ਸਬਕ ਦੇ ਰਹੇ ਨੇ ਕਿਉਂਕਿ ਉਹਨਾਂ ਦਾ ਇੱਕ ਕਹਿਣਾ ਹੈ ਕਿ ਸਾਨੂੰ ਸਹੀ ਮੈਨੇ ਵਿੱਚ ਇਨਸਾਨ ਨੂੰ ਇਨਸਾਨ ਬਣਨ ਦੀ ਲੋੜ ਹੈ ਪਰਮਾਤਮਾ ਦਾ ਪਾਉਣਾ ਕੋਈ ਮੁਸ਼ਕਲ ਨਹੀਂ ਹੈ ਔਰ ਸੰਜੀਵਾਲਤਾ ਦਾ ਜਿਹੜਾ ਸੰਦੇਸ਼ ਹੈ ਉਹ ਸਭ ਕ੍ਰਿਪਾ ਰੋਹਾਨੀ ਮਿਸ਼ਨ ਵਾਲੋ ਦਿੱਤਾ ਜਾਂਦਾ ਹੈ ਕਿ ਅਸੀਂ ਸਾਰੇ ਹੀ ਇਕੋਈ ਪ੍ਰਮਾਤਮਾ ਦੇ ਬੱਚੇ ਆ ਔਰ ਸਾਨੂੰ ਉਸ ਪ੍ਰਮਾਤਮਾ ਦੇ ਨਾਲ ਮਿਲਣਾ ਚਾਹੀਦਾ ਹੈ ਉਹਦੀ ਖੋਜ ਕਰਨੀ ਚਾਹੀਦੀ ਹੈ ਔਰ ਖੋਜ ਬਾਹਰੋਂ ਨਹੀਂ ਹੋਣੀ ਇਹ ਖੋਜ ਸਾਡਾ ਜਿਹੜਾ ਇਨਸਾਨੀ ਚੋਲਾ ਹੈ ਇਹ ਸਰੀਰ ਹੈ ਇਹਦੇ ਵਿੱਚੋਂ ਹੀ ਅਸੀਂ ਖੋਜ ਕਰਕੇ ਪ੍ਰਮਾਤਮਾ ਦੇ ਨਾਲ ਇੱਕ ਮਿਕ ਅਸੀਂ ਹੋ ਸਕਦੇ ਆ ਤਾਂ ਇਹ ਮਿਸ਼ਨ ਦਾ ਸੰਦੇਸ਼ ਹੈ ਮਾਨਵਤਾ ਦੀ ਸੇਵਾ ਕਰਨਾ ਆਪਣੇ ਆਪ ਦੀ ਸੇਵਾ ਕਰਨਾ ਆਪਣੇ ਆਪ ਦੀ ਸੇਵਾ ਕਰਨ ਦਾ ਮਤਲਬ ਹੈ ਕਿ ਆਪਣੇ ਆਪ ਨੂੰ ਖੋਜਣਾ ਅਸੀਂ ਕੌਣ ਆ ਉਹ ਇਨਸਾਨ ਦੇ ਕੇ ਸਭ ਤੋਂ ਵੱਡਾ ਸਵਾਲ ਹੈ ਕਿ ਮੈਂ ਕੌਣ ਆ ਮੈਂ ਆਇਆ ਕਿੱਥੋਂ ਸੀ ਇਥੇ ਮੇਰਾ ਕੀ ਕੰਮ ਸੀ ਆਖਰਕਾਰ ਇਹ ਜ਼ਿੰਦਗੀ ਭੋਕੇ ਮੈਂ ਚਲਾ ਕਿੱਥੇ ਜਾਣਾ ਤਾਂ ਇਹਨਾਂ ਸਾਰਿਆਂ ਸਵਾਲਾਂ ਦਾ ਜਿਹੜਾ ਜਵਾਬ ਹੈ ਉਹ ਸਾਵਨ ਕਿਰਪਾ ਰੋਹਾਨੀ ਮਿਸ਼ਨ ਦੇ ਕੋਲ ਹੈ ਔਰ ਸੰਤ ਰਜਿੰਦਰ ਸਿੰਘ ਜੀ ਮਹਾਰਾਜ ਕਿਉਂਕਿ ਉਹ ਯੂਨੋ ਦੇ ਵਿੱਚ ਵੀ ਸੰਤ ਰਜਿੰਦਰ ਸਿੰਘ ਜੀ ਮਹਾਰਾਜ ਜੀ ਨੇ ਅਡਰੈਸ ਕੀਤਾ ਸੀ ਸਾਰੀ ਦੁਨੀਆ ਨੂੰ ਉਹਦੇ ਵਿੱਚ ਵੀ ਉਹਨਾਂ ਨੇ ਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਸੰਤ ਮੱਤ ਦਾ ਸੰਦੇਸ਼ ਦਿੱਤਾ ਤਾਂ ਕਿ ਅਸੀਂ ਇਨਸਾਨ ਹਰ ਇੱਕ ਇਨਸਾਨ ਨੂੰ ਪਹਿਚਾਣਨ ਦੀ ਕੋਸ਼ਿਸ਼ ਕਰੀਏ ਸਾਰੀ ਮਾਨਵਤਾਿਕਾ ਦਸਮ ਪਾਤਸ਼ਾਹੀ ਦਾ ਸੰਦੇਸ਼ ਵੀ ਇਹ ਸੀ ਕਿ ਅਸੀਂ ਸਾਰੇ ਇੱਕੋ ਪ੍ਰਮਾਤਮਾ ਦੇ ਬੱਚੇ ਹਾਂ ਹਰਿਸ ਪਰਮਾਤਮਾ ਦੇ ਨਾਲ ਆਪ ਇਤਨੀ ਹੋਈ